ਬਾਬੇ, ਨਵੀਂ ਗੱਡੀ ਕਿੱਲੇ ਤੋਂ ਪਾਟਾ ਹੀ ਬਹੁਤ ਬਣਿਆ ਫਿਰਦਾ ਓਏ।
ਕਿਉਂ, ਕਿਹੜੀ ਗੱਲੋਂ?
ਓਏ, ਐਨਕਾਂ ਲਾਈ ਫਿਰਦਾ ਗੱਡੀ 'ਚ।
ਅੱਛਾ, ਇਹ?
ਯਾਰ।
ਇਹ ਤਾਂ ਬਾਬੇ ਬਾਹਲੀ ਘੈਂਟ ਚੀਜ਼ ਹੈ।
ਹੈ?
ਇੰਪੋਰਟਡ ਐਨਕਾਂ ਨੇ ਕੀ, ਆਮ ਨਹੀਂ ਹੈਗੀਆਂ ਇਹ।
ਕੀ ਚੀਜ਼ ਹੈ ਇਹ? ਕੰਮ ਕੀ ਕਰਦੀਆਂ ਨੇ?
ਲਾ ਕੇ ਦੇਖ।
ਆਹਾ ਹਾ ਹਾ, ਇਹ ਤਾਂ ਬੜਾ ਨਜ਼ਾਰਾ ਬਾਬੇ ਯਾਰ।
ਆਉਂਦਾ ਨਾ ਨਜ਼ਾਰਾ?
ਹਾਂ, ਇਹਦਾ ਲਾਈਟਾਂ ਲੂਟਾਂ ਦਾ ਪਤਾ ਹੀ ਨਹੀਂ ਲੱਗਦਾ।
ਇਹ ਐਚ ਡੀ ਵਿਜ਼ਨ ਜਾਂ ਨੇਗੀਆਂ, ਨਾਈਟ ਵਿਜ਼ਨ ਵਾਲੀ ਆਊਗੀ ਇੱਕ, ਠੀਕ ਹੈ, ਇੱਕ ਡੇ ਵਾਲੀ ਆਊਗੀ।
ਇਹ ਤਾਂ ਫਿਰ ਹਰੇਕ ਬੰਦਾ ਹੀ ਲੈ ਸਕਦਾ, ਮਹਿੰਗੀਆਂ ਹੋਣਗੀਆਂ ਬਾਬੇ।
ਨੌਰ ਸਸਤੀਆਂ ਨੇ ਬਿਲਕੁਲ।
ਕਿੰਨੇ ਕੁ ਦੀਆਂ ਨੇ?
ਸਿਰਫ ਢਾਈ ਸੌ ਦੇ ਵਿੱਚ ਆਪਾਂ ਘਰ ਤੱਕ ਪਹੁੰਚ ਕਰਦੇ ਹੁੰਦੇ ਹਾਂ। ਆਪਣੇ ਸਟੋਰ ਤੋਂ ਮਿਲਣਗੀਆਂ ਇਹ, longowal ਆਨਲਾਈਨ ਸਟੋਰ ਤੇ।
ਆਹ ਪਈਆਂ ਨੇ ਜਿਹੜੀਆਂ?
ਹਾਂ।
ਕਿੰਨੇ ਕੁ ਪੀਸ ਨੇ ਬਈ?
ਜਿੰਨੇ ਮਰਜ਼ੀ ਲੈ ਲਓ, ਸੌ, ਦੋ ਸੌ, ਤਿੰਨ ਸੌ, ਜਿੰਨੇ ਮਰਜ਼ੀ ਲੈ ਜਾਓ।
ਪਹੁੰਚ ਕਰਾ ਦੋਗੇ?
ਜਿੰਨੇ ਮਰਜ਼ੀ, ਆਲ ਇੰਡੀਆ ਡਿਲੀਵਰੀ ਫ੍ਰੀ ਹੈ।
ਢਾਈ ਸੌ ਦੀ ਇੱਕ ਕਿ ਦੋ?
ਢਾਈ ਸੌ ਦੇ ਵਿੱਚ ਦੋ ਐਨਕਾਂ ਆਉਣਗੀਆਂ, ਡਿਲੀਵਰੀ ਫ੍ਰੀ।
ਦੋ ਐਨਕਾਂ, ਦਿਨ ਵਾਲੀ ਅੱਡ, ਰਾਤ ਵਾਲੀ ਅੱਡ ਹੈ।
ਹਾਂ, ਡਿਲੀਵਰੀ ਫ੍ਰੀ।
ਲੈ ਵੀ, ਸਕਰੀਨ ਦੇ ਉੱਪਰ ਨੰਬਰ ਚੱਲਦਾ, ਤੁਸੀਂ ਕਾਲ ਕਰਕੇ ਐਨਕ ਲੈ ਸਕਦੇ ਹੋ, ਐਨਕ ਦਾ ਰਿਜ਼ਲਟ ਚੈੱਕ ਕਰ ਸਕਦੇ ਹੋ ਬਈ। ਬਹੁਤ ਹੀ ਵਧੀਆ ਨੇ, ਸੋਹਣੀ ਲੱਗਦੀ ਹੈ। ਐ ਨਹੀਂ ਹੈ ਕੋਈ ਲੰਡੂ ਪੰਜੂ ਜੀ ਹੈ। ਤੁਸੀਂ ਐ ਸੋਚੋਗੇ ਵੀ ਇੰਨੇ ਸਸਤੇ ਰੇਟ ਤੇ ਮਿਲ ਕਿਵੇਂ ਗਈਆਂ। ਬਈ ਹੁਣ ਆ ਚੱਲਦਾ ਅੱਗ ਅੱਗ ਜੀ ਲੱਗੀ ਹੋਈ ਆ, ਉਹਦੇ ਕਰਕੇ ਅੱਖਾਂ ਜੀ ਬਹੁਤ ਮਾਰਦੀਆਂ ਨੇ। ਮੈਂ ਕਹਿੰਦਾ ਠੰਡੀਆਂ ਰੱਖੋ, ਮੋਟਰਸਾਈਕਲ ਵਾਲਾ ਵੀ ਲੈ ਸਕਦਾ ਵੀ ਇਹ ਐਨਕ ਨੂੰ। ਬਹੁਤ ਘੈਂਟ ਚੀਜ਼ ਹੈ। ਮੈਂ ਕਹਿੰਦਾ ਰਾਤ ਹਨੇਰੇ 'ਚ ਜਿੱਧਰ ਮਰਜ਼ੀ ਲੈ ਜਾਓ, ਸਿਰਾ ਗੱਲਬਾਤ ਹੈ। ਲਾ ਕੇ ਦੇਖਿਓ ਇੱਕ ਵਾਰੀ, ਫੇਰ ਪਤਾ ਲੱਗੂ। ਇੰਨੇ ਰੁਪਈਆਂ ਦੇ ਵਿੱਚ ਕੁਝ ਵੀ ਨਹੀਂ ਆਉਂਦਾ, ਜਿਵੇਂ ਫ੍ਰੀ ਵਾਂਗੂ ਮਿਲਦੀਆਂ ਨੇ। ਲੈ ਵੀ।